ਤੁਸੀਂ ਅਕਸਰ ਇਹ ਗੱਲ ਸੁਣੀ ਹੋਵੇਗੀ ਕਿ ਬਿਨ ਬਾਦਲ ਬਰਸਾਤ, ਪਰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਬਿਨ ਬਰਸਾਤ ਤੋਂ ਪਾਣੀ ਪਾਣੀ ਹੋਇਆ। ਇਹ ਪਾਣੀ ਆਇਆ ਕਿੱਥੋਂ ਆ? ਇਸ ਪਾਣੀ ਦੇ ਨਾਲ ਲੋਕਾਂ ਨੂੰ, ਮਰੀਜ਼ਾਂ ਨੂੰ, ਸਟਾਫ ਨੂੰ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਦਰਅਸਲ ਇਹ ਪਾਣੀ B C L lab ਦੇ ਵਿੱਚ ਵੜ ਗਿਆ ਤੇ ਇੱਕ ਟੂਟੀ ਟੈਬ ਖੁੱਲੀ ਰਹਿ ਗਈ, ਜਿਸ ਦੇ ਕਰਕੇ ਸਾਰੇ ਕਮਰੇ ਦੇ ਵਿੱਚ ਜਿੱਥੇ ਪਰਚੀ ਕਟਾਉਂਦੇ ਨੇ ਉੱਥੇ, ਜਿੱਥੇ ਰਿਪੋਰਟਾਂ ਲੈਂਦੇ ਨੇ ਉੱਥੇ, ਤਾਂ ਹਸਪਤਾਲ ਦੇ ਵਿੱਚ ਪਾਣੀ ਪਾਣੀ ਹੋਣ ਤੋਂ ਬਾਅਦ ਜੋ ਵਿਵਸਥਾ ਦੇ ਪ੍ਰਬੰਧ ਨੇ ਉਹਨਾਂ ਦੇ ਉੱਤੇ ਪਾਣੀ ਫਿਰ ਚੁੱਕਿਆ। ਤਾਂ ਪਾਣੀ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਜ਼ਰੂਰ ਕੀਤੀਆਂ, ਪਰ ਇਸ ਪਾਣੀ ਦੇ ਵਿੱਚ ਕਈ ਜਿਹੜੇ ਬਜ਼ੁਰਗ ਨੇ ਉਹ ਪੈਰ ਤਿਲਕ ਕੇ ਡਿੱਗ ਵੀ ਗਏ, ਕਿਉਂਕਿ ਜੋ ਫਰਸ਼ ਹੈ ਤਿਲਕਵਾਂ ਫਰਸ਼ ਹੈ ਤੇ ਪਾਣੀ ਪਾਣੀ ਹੋਇਆ ਪਿਆ। ਤਾਂ ਆਖਰ ਕਿਸ ਦੀ ਗਲਤੀ ਕਰਕੇ ਰਜਿੰਦਰਾ ਹਸਪਤਾਲ ਦੇ ਵਿੱਚ ਪਾਣੀ ਪਾਣੀ ਹੋਇਆ ਤੇ ਵਿਵਸਥਾਵਾਂ ਦੀ ਦੀ ਜਿਹੜੀ ਆ ਪੋਲ ਜ਼ਰੂਰ ਖੁੱਲੀ ਆ ਤੇ ਨਾਲ ਹੀ ਪਾਣੀ ਪਾਣੀ ਫਿਰ ਚੁੱਕਿਆ ਵਿਵਸਥਾਵਾਂ ਦੇ ਉੱਤੇ। ਤਾਂ ਜੋ ਲੋਕ ਉੱਥੇ, ਜੋ ਮਰੀਜ਼ ਉੱਥੇ ਆਏ ਨੇ ਹਸਪਤਾਲ ਦੇ ਵਿੱਚ, ਉਹਨਾਂ ਦਾ ਕੀ ਕਹਿਣਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ, ਪੂਰੀ ਗੱਲਬਾਤ ਸੁਣਾਉਂਦੇ ਹਾਂ।
ਮੈਂ ਪੁੱਛਣਾ
ਕੀ ਨਾਮ ਹੈ ਤੁਹਾਡਾ?
ਸਤੀਸ਼ ਕੁਮਾਰ।
ਇੱਥੇ ਕਿੱਥੇ ਕਿਹੜੇ ਆਏ ਡਿਪਾਰਟਮੈਂਟ ਚ ਆਏ ਹੋ?
ਮੈਂ ਤਿੰਨ ਨੰਬਰ ਕਮਰੇ 'ਚ ਰਿਪੋਰਟਾਂ ਦੇਣ ਆਇਆ ਸੀਗਾ।
ਕਿਹੜੇ ਕਿਹੜਾ ਹਸਪੀਟਲ ਹੈ?
ਰਜਿੰਦਰਾ ਹਸਪਤਾਲ ਪਟਿਆਲਾ।
ਅੱਛਾ ਜੀ, ਕੀ ਤੁਹਾਨੂੰ ਕੀ ਪ੍ਰੋਬਲਮ ਹੈ?
ਮੀਂਹ ਇਕੱਲਾ ਇੱਧਰ ਹੀ ਪਿਆ ਜੀ ਰਜਿੰਦਰਾ ਹਸਪਤਾਲ, ਹੋਰ ਪਾਸੇ ਪਟਿਆਲੇ 'ਚ ਮੀਂਹ ਨਹੀਂ ਪਿਆ।
ਨਹੀਂ, ਮੀਂਹ ਦਾ ਮਤਲਬ ਕਿਵੇਂ ਹੈ, ਕੀ ਮਤਲਬ?
ਪਾਣੀ ਓਵਰਫਲੋ ਚੱਲਦਾ ਪਿਆ। ਸਾਰਿਆਂ ਨਾਲੋਂ ਵੱਡੀ ਦਿੱਕਤ ਇਹ ਹੈ, ਕਿਸੇ ਪੇਸ਼ੈਂਟ ਦਾ ਅਗਰ ਉਰੇ ਟੈਸਟ ਲਿਖ ਦਿੱਤਾ ਜਾਂਦਾ ਤਾਂ ਉਹਨੂੰ ਸਟ੍ਰੈਚਰ ਹੀ ਨਹੀਂ ਮਿਲਦੀ। ਦੋ ਦੋ ਘੰਟੇ ਤੱਕ ਇਕੱਲੇ ਉਹ ਸਟ੍ਰੈਚਰ ਉਡੀਕਦੀ 'ਚ ਰਹਿ ਜਾਂਦਾ ਨੇ, ਉਹਨੂੰ ਟੈਸਟ ਦਾ ਟਾਈਮ ਵੀ ਉੱਪਰ ਹੋ ਜਾਂਦਾ ਹੈ। ਜਾਂ ਟੈਸਟ ਜਿਵੇਂ ਸਾਢੇ ਚਾਰ ਵਜੇ ਦਾ ਟਾਈਮ ਦਿੱਤਾ, ਸਾਢੇ ਸੱਤ ਵੱਜ ਜਾਂਦੇ ਨੇ। ਫਿਰ ਪਾਣੀ ਦਿੱਕਤ ਤੁਸੀਂ ਦੇਖੋ, ਹੋਰ ਇਕੱਲਾ ਐਂ ਲੱਗਦਾ ਇਕੱਲੀ ਬਾੜ ਇੱਧਰ ਹੀ ਆਈ ਹੋਈ ਹੈ, ਹੋਰ ਕਿਤੇ ਲੋਕ ਪਾਣੀ ਪੀਣ ਨੂੰ ਤਰਸ ਰਹੇ ਨੇ।
ਹੂੰ
ਐਮਰਜੈਂਸੀ 'ਚ ਪਾਣੀ ਲੈਣ ਲਈ ਉਹ ਬਾਹਰ ਇੱਕ ਨੰਬਰ ਗੇਟ 'ਤੇ ਆਉਣਾ ਪੈਂਦਾ। ਗਰਮੀ ਹੱਦੋਂ ਵੱਧ ਪੈਣੀ ਸਟਾਰਟ ਹੋਈ ਹੈ। ਪਾਣੀ ਦਾ ਪ੍ਰਬੰਧ ਜਮਾਂ ਹੀ ਜ਼ੀਰੋ ਹੈ, ਖੱਜਲ ਖਵਾਰ ਹੈ।
ਨਹੀਂ, ਇੱਥੇ ਪਾਣੀ ਕਦ ਆਇਆ?
ਪਤਾ ਨਹੀਂ ਸੈਂਟਰ
ਤੁਸੀਂ ਕਦ ਦਾ ਪਾਣੀ ਇੱਥੇ ਆਇਆ ਵਾ ਥੱਲੇ ਜਿਹੜਾ ਦੇਖ ਸਵੇਰ ਦਾ ਆਇਆ ਪਿਆ?
ਇਹਦੇ ਸਵੇਰ ਦਾ ਸਵੇਰ ਦਾ ਸਾਢੇ ਛੇ।
ਕਿਹੜੇ ਕਮਰੇ 'ਚ ਕਿ-
ਸਾਫ਼ ਸਫਾਈ ਦੇ ਪ੍ਰਬੰਧ ਸਰ ਕਿੰਨੇ ਕੁ ਹੈ ਸਰ? ਮੁਲਾਜ਼ਮ ਦੀ ਮੁਲਾਜ਼ਮ ਜਿੰਨੇ ਹੈਗੇ ਨੇ ਉਹ ਕਰਕੇ ਕੁਛ ਨੇ, ਪਰ ਮੁਲਾਜ਼ਮਾਂ ਦੀ ਗਿਣਤੀ ਉਹ ਘੱਟ ਹੈ, ਪੱਕੇ ਵਰਕਰ ਹੈ ਨਹੀਂ। ਇਸ ਇਹ ਤਾਂ ਸੈਂਟਰ ਗੌਰਮੈਂਟ ਹੈ ਚਾਹੇ ਪ ਪੰਜਾਬ ਗੌਰਮੈਂਟ ਹੈ, ਜਿਹੜੇ ਵੀ ਉਹਨਾਂ ਦੇ ਫੰਡ ਨੇ ਉਹਨਾਂ ਦਾ ਪਤਾ ਨਹੀਂ ਸਹੀ ਇਸਤੇਮਾਲ ਹੁੰਦਾ ਪਤਾ ਨਹੀਂ ਹੁੰਦਾ। ਹਮੇਸ਼ਾ ਕਹਿੰਦੇ ਨੇ ਬਜਟ ਇੰਨਾ ਵਧਾ ਤਾ ਮੈਡੀਕਲ ਦਾ, ਇੰਨਾ ਬਜਟ, ਸੈਂਟਰ ਗੌਰਮੈਂਟ ਰੌਲਾ ਪਾਉਂਦੀ ਹੈ, ਪੰਜਾਬ ਗੌਰਮੈਂਟ, ਉਹਦਾ ਪਤਾ ਨਹੀਂ ਇਸਤੇਮਾਲ ਸਹੀ ਹੁੰਦਾ ਪਤਾ ਨਹੀਂ।
ਤੁਸੀਂ ਕਿਵੇਂ ਆਏ? ਆਪਣਾ ਚੈੱਕਅਪ ਕਰਾਉਣ ਲਈ ਆਏ ਹੋ ਉਰੇ?
ਮੇਰੇ ਫਾਦਰ ਸਾਹਿਬ ਵੀ ਥੋੜ੍ਹੇ ਸੀਰੀਅਸ ਹੋ ਗਏ ਸੀਗੇ, ਉਹਨਾਂ ਨੂੰ ਨਾਭੇ ਤੋਂ ਨੇੜੇ ਹੀ ਹਸਪਤਾਲ ਪੈਂਦਾ ਸੀ, ਮੈਂ ਉਹਨਾਂ ਨੂੰ ਲੈ ਕੇ ਆਇਆ ਸੀਗਾ।
ਹੂੰ ਹੂੰ ਠੀਕ ਹੈ, thank you.
ਪਰ।
ਕੀ ਨਾਮ ਹੈਗਾ?
ਭਾਜੀ, ਮੇਰਾ ਨਾਮ ਚਿਰਾਗ ਸਿੰਗਲਾ। ਮੈਂ ਅੱਜ ਰਜਿੰਦਰਾ ਦੇ ਵਿੱਚ ਆਇਆ ਸੀਗਾ ਆਪਣਾ ਚੈੱਕਅਪ ਕਰਵਾਉਣ। ਮੇਰਾ ਡੈ ਡੈਂਟਿਸਟ ਦਾ ਇਲਾਜ ਚੱਲ ਰਿਹਾ, ਡੈਂਟਲ ਦਾ। ਅਤੇ ਭਾਅ ਜੀ, ਆਹ ਦੇਖੋ ਤੁਸੀਂ ਕਿੰਨੀ ਕ੍ਰਿਟੀਕਲ ਕੰਡੀਸ਼ਨ ਹੈ। ਪਾਣੀ ਚਾਰੋਂ ਪਾਸੇ ਪਾਣੀ ਪਾਣੀ ਹੋਇਆ ਪਿਆ ਹੈਗਾ। ਅਤੇ ਆਹ ਦੇਖੋ ਬਜ਼ੁਰਗਾਂ ਨੂੰ, ਤੁਸੀਂ ਕੈਮਰਾ ਘੁਮਾ ਕੇ ਦੇਖੋ ਕਿੰਨੀ ਪਰੇਸ਼ਾਨੀ ਆ ਰਹੀ ਹੈ। ਇੱਕ ਦੋ ਬਜ਼ੁਰਗ ਤਾਂ ਮੇਰੇ ਸਾਹਮਣੇ ਇੱਥੇ ਡਿੱਗ ਵੀ ਗਏ, ਗਿਰ ਗਏ।
ਅਤੇ ਸਰਕਾਰ ਨੂੰ ਮੈਂ ਇਹ ਚਾਹਾਂਗਾ, ਇੱਕ ਦੋ ਕਿਸ਼ਤੀਆਂ ਦਾ ਪ੍ਰਬੰਧ ਕਰਾ ਦੇਣਾ ਚਾਹੀਦਾ ਵੀ ਅਸੀਂ ਘੱਟੋ ਘੱਟ ਆ ਜਾ ਤਾਂ ਸਕਦੇ ਜਾਂ ਕੋਈ ਫੈਸਿਲਿਟੀ ਤਾਂ ਦੇਣੀ ਚਾਹੀਦੀ ਹੈ ਨਾ।
ਕਿੰਨੇ ਟਾਈਮ ਤੋਂ ਪਾਣੀ ਖੜਾ ਜੀ ਇੱਥੇ?
ਭਾਅ ਜੀ, ਅਸੀਂ ਤਾਂ ਸਵੇਰ ਦੇ ਆਏ ਵੇ ਹਾਂ, ਸਵੇਰ ਦੇ ਅਸੀਂ ਸਾਰੇ ਦੇਖਦੇ ਹਾਂ ਵੀ ਇੱਥੇ ਪਾਣੀ ਪਾਣੀ ਹੋਇਆ ਪਿਆ।
ਕਾਰਨ ਕੀ ਪਤਾ ਲੱਗਿਆ, ਓਵਰਫਲੋ ਹੋਇਆ ਸੀਵਰੇਜ ਜਾਂ ਕੋਈ ਟੂਟੀ ਵਗੈਰਾ ਚੱਲਦੀ ਰਹੀ?
ਕਾਰਨ ਤਾਂ ਇਹੀ ਕਹਿੰਦੇ ਨੇ ਵੀ ਟੂਟੀਆਂ ਓਵਰਫਲੋ ਹੋਏ ਪਈਆਂ ਨੇ, ਚੱਲੀਆਂ ਪਈਆਂ ਨੇ, ਕੋਈ ਮ- ਉਹਨਾਂ ਨੂੰ ਬੰਦ ਕਰਨ ਵੀ ਨਹੀਂ ਆਇਆ ਕਿਉਂਕਿ ਇਹਨਾਂ ਕੋਲ ਮੁਲਾਜ਼ਮ ਨਹੀਂ ਹੈਗਾ। I don't know ਕੀ ਹੋਇਆ।
ਕਮਰੇ ਕਮਰੇ ਵੀ ਭਰੇ ਹੋਏ ਨੇ ਜੀ?
ਕਮਰੇ ਵੀ ਭਰੇ ਹੋਏ ਨੇ ਭਾਜੀ, ਤੁਸੀਂ ਕੈਮਰਾ ਘੁਮਾ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂਗਾ।
ਅੱਛਾ ਜੀ, ਤੇ ਕੋਈ ਬਿਮਾਰੀ ਵਗੈਰਾ ਦਾ ਵੀ ਖਤਰਾ ਹੈਗਾ ਇੱਥੇ?
ਹਾਂਜੀ, ਇਹ ਤਾਂ ਹੈ ਹੀ ਆ ਭਾਜੀ, ਤੁਹਾਨੂੰ ਪਤਾ ਹੀ ਹੈ ਬਿਮਾਰੀ ਫੈਲ ਸਕਦੀ ਹੈ ਜੀ। ਆ ਦੇਖੋ ਕਿੰਨੀ ਡਿਜ਼ੀਜ਼ ਆ ਇਹਦੇ ਨਾਲ, ਪਾਣੀ ਨਾਲ। ਔਰ ਲੱਗੇ ਪਏ ਨੇ ਵੈਸੇ ਸਵੀਪਰ, ਪਰ ਇਹਨਾਂ ਤੋਂ ਵੀ ਓਵਰ ਕੰਟਰੋਲ ਹੋਇਆ ਪਿਆ ਪਾਣੀ, ਕਲੀ ਹੋ ਨਹੀਂ, ਸਾਂਭ ਨਹੀਂ ਰਿਹਾ। ਹਾਂਜੀ।
ਤਾਂ ਤੁਸੀਂ ਸੁਣਿਆ, ਜੋ ਉੱਥੇ ਮਰੀਜ਼ ਆਏ ਨੇ ਖੱਜਲ ਖਵਾਰ ਹੋ ਰਹੇ ਨੇ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਕੋਈ ਪਹਿਲੀ ਵਾਰ ਨਹੀਂ ਹੈ ਜੋ ਰਜਿੰਦਰਾ ਹਸਪਤਾਲ ਸੁਰਖੀਆਂ ਦੇ ਵਿੱਚ ਹੈ। ਥੋੜੇ ਦਿਨ ਹੀ ਪਹਿਲਾਂ ਵੀਹ ਤੋਂ ਪੱਚੀ ਮਿੰਟ ਲਾਈਟ ਜਿਹੜੀ ਆ ਬੰਦ ਰਹੀ ਆ, ਬਿਜਲੀ ਗੁੱਲ ਹੋਈ ਆ। ਉਸ ਤੋਂ ਪਹਿਲਾਂ ਵੀ ਇੱਕ ਵਾਰ ਬਿਜਲੀ ਗੁੱਲ ਦੇ ਵਿੱਚ ਹੀ ਡਾਕਟਰਾਂ ਦੇ ਵੱਲੋਂ ਮੋਬਾਈਲ ਦੀਆਂ ਟਾਰਚਾਂ ਦੇ ਨਾਲ ਆਪਰੇਸ਼ਨ ਕੀਤਾ। ਤਾਂ ਲਗਾਤਾਰ ਸੁਰਖੀਆਂ ਦੇ ਵਿੱਚ ਆਉਂਦਾ, ਤਾਂ ਇਹਨਾਂ ਸੁਰਖੀਆਂ ਤੋਂ ਬਾਅਦ ਵਿਰੋਧੀਆਂ ਨੂੰ ਵੀ ਨਿਸ਼ਾਨੇ ਕੱਸਣ ਦਾ ਮੌਕਾ ਮਿਲ ਜਾਂਦਾ। ਤਾਂ ਜਦੋਂ ਵੀਹ ਤੋਂ ਪੱਚੀ ਮਿੰਟ ਪਹਿਲਾਂ ਬਿਜਲੀ ਗੁੱਲ ਰਹੀ, ਉਸ ਤੋਂ ਬਾਅਦ ਕੇਂਦਰੀ ਰੇਲ ਰਾਜ ਮੰਤਰੀ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਤੰਜ ਵੀ ਕਸੇ ਗਏ ਤੇ ਕਿਹਾ ਕਿ ਦੇਖ ਲਓ ਤੁਹਾਡੀ ਬਦਲਾਅ ਵਾਲੀ ਸਰਕਾਰ ਦੇ ਵਿੱਚ ਕਿੰਨਾ ਬਦਲਾਅ ਆ ਚੁੱਕਿਆ। ਤਾਂ ਵਾਕਈ ਹੀ ਸਵਾਲ ਉੱਠਣੇ ਲਾਜ਼ਮੀ ਨੇ ਜਦੋਂ ਕੋਈ ਇਸ ਤਰੀਕੇ ਦੇ ਨਾਲ ਸਰਕਾਰ ਜੋ ਦਾਅਵੇ ਕਰਦੀ ਹੋਵੇ ਤੇ ਉਹਨਾਂ ਦਾਅਵਿਆਂ ਦੀ ਪੋਲ ਖੁੱਲਦੀ ਹੋਵੇ। ਤਾਂ ਖੈਰ ਇਸ ਦੇ ਵਿੱਚ ਹੁਣ ਗਲਤੀ ਕਿਸ ਦੀ ਆ, ਜਾਂਚ ਦਾ ਵਿਸ਼ਾ ਆ।